15 ਦਿਨ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਨਾ, ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ, ਉਹਨੂੰ ਪਿਘਲਾਉਣ ਦੇ ਵਿੱਚ ਇਹਨੇ 15 ਦਿਨ ਪੀਣਾ ਵਾ। 15 ਦਿਨ ਪੀਣ ਤੋਂ ਬਾਅਦ ਤੁਸੀਂ ਜੇ ਤੁਹਾਡਾ ਲੀਵਰ ਫੈਟੀ ਆ, ਇਹਨੇ ਉਹਨੂੰ ਵੀ ਬਿਲਕੁਲ ਠੀਕ ਕਰ ਦੇਣਾ। ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੁੰਦੀ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਭਾਰ ਘਟਾਉਣ ਦੀ ਰੈਮਡੀ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਸਵੇਰੇ ਖਾਲੀ ਪੇਟ ਤੁਸੀਂ ਉਹ ਰੈਮਡੀ ਨੂੰ ਤੁਸੀਂ ਲਗਾਤਾਰ ਤੁਸੀਂ 15 ਦਿਨ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਨਾ, ਤਾਂ ਉਹ ਰੈਮਡੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗੀ, ਹੈ ਨਾ। ਉਹਨੇ ਤੁਹਾਡੇ ਮੈਟਾਬੋਲਿਜ਼ਮ ਨੂੰ ਵੀ ਫਾਸਟ ਕਰਨਾ ਵਾ, ਉਹਨੇ ਤੁਹਾਡੇ ਲੀਵਰ ਨੂੰ ਵੀ ਡੀਟੌਕਸ ਕਰਨਾ ਵਾ। ਜੇ ਤੁਹਾਡਾ ਲੀਵਰ ਫੈਟੀ ਹੈ, ਇਹਨੇ ਉਹਨੂੰ ਵੀ ਬਿਲਕੁਲ ਠੀਕ ਕਰ ਦੇਣਾ। ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ, ਉਹਨੂੰ ਪਿਘਲਾਉਣ ਦੇ ਵਿੱਚ ਇਹਨੇ ਬਹੁਤ ਜ਼ਿਆਦਾ ਤੁਹਾਡੀ ਜਿਹੜੀ ਉਹ ਮਦਦ ਕਰਨੀ ਹੈ ਤੇ ਤੁਸੀਂ ਅੱਗੇ ਨਾਲੋਂ ਬਹੁਤ ਜ਼ਿਆਦਾ ਐਕਟਿਵ ਹੋ ਜਾਓਗੇ, ਹੈ ਨਾ। ਸੋ ਉਹਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਜੀ, ਉਹਨੂੰ ਕਿਵੇਂ ਬਣਾਉਣਾ ਵਾ ਤੇ ਉਹਨੂੰ ਤੁਸੀਂ ਕਿਵੇਂ ਪੀਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਹ ਚੀਜ਼ ਨੂੰ ਬਣਾਉਣ ਵਾਸਤੇ ਸਿਰਫ ਤੁਹਾਨੂੰ ਦੋ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ। ਉਹ ਦੋ ਚੀਜ਼ਾਂ ਵੀ ਤੁਹਾਨੂੰ ਨਾਰਮਲੀ ਤੁਹਾਡੇ ਘਰ ਦੇ ਵਿੱਚੋਂ, ਰਸੋਈ ਦੇ ਵਿੱਚ ਤੁਹਾਡੇ ਮਿਲ ਜਾਣਗੀਆਂ ਜੀ, ਠੀਕ ਹੈ ਜੀ। ਦੇਖੋ, ਉਹ ਚੀਜ਼ ਨੂੰ ਬਣਾਉਣ ਵਾਸਤੇ ਸਾਨੂੰ ਨੰਬਰ 1 ਤੇ ਚਾਹੀਦਾ ਵਾ ਜੀ ਜੀਰਾ। ਜੀਰਾ ਸਾਨੂੰ ਚਾਹੀਦਾ ਜੀ 1 ਚਮਚ, 1 ਚਮਚ ਸਾਨੂੰ ਜੀਰਾ ਚਾਹੀਦਾ ਜੀ। ਤੇ ਸਾਨੂੰ ਉਸ ਤੋਂ ਬਾਅਦ ਚਾਹੀਦਾ ਜੀ ਨਿੰਬੂ ਦਾ ਰਸ। ਨਿੰਬੂ ਦਾ ਰਸ ਚਾਹੀਦਾ ਜੀ, ਇਹ ਵੀ ਸਾਨੂੰ 1 ਚਮਚ ਚਾਹੀਦਾ ਜੀ, ਠੀਕ ਹੈ ਜੀ। ਇਹ ਜੀਰਾ ਚਾਹੀਦਾ ਸਾਨੂੰ 1 ਚਮਚ, ਨਿੰਬੂ ਦਾ ਰਸ ਚਾਹੀਦਾ ਸਾਨੂੰ ਜੀ 1 ਚਮਚ। ਇਹ ਤਾਂ ਹੋ ਗਿਆ ਸਾਡਾ ਸਮਾਨ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਬਣਾਉਣਾ ਕਿਵੇਂ ਆ ਜੀ? ਤੁਸੀਂ ਕੀ ਕਰਨਾ ਕਿ ਰਾਤ ਨੂੰ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਜੀਰੇ ਨੂੰ ਭਿਓ ਕੇ ਰੱਖ ਦੇਣਾ ਜੀ, ਠੀਕ ਹੈ ਜੀ। ਜੀਰੇ ਨੂੰ ਭਿਓ ਕੇ ਰੱਖ ਦੇਣਾ। ਸਵੇਰੇ ਉੱਠਣ ਸਾਰ ਤੁਸੀਂ ਕੀ ਕਰਨਾ ਵੀ, ਜਿਹੜਾ ਪਾਣੀ ਆਪਾਂ ਜੀਰੇ ਵਾਲਾ ਪਾਣੀ ਜਿਹੜਾ ਆਪਾਂ ਰਾਤ ਨੂੰ ਜੀਰਾ ਵਿੱਚ ਜਿਹਦੇ ਵਿੱਚ ਪਾਣੀ ਦੇ ਵਿੱਚ ਭੇ ਕੇ ਰੱਖਿਆ ਸੀ, ਉਹਨੂੰ ਤੁਸੀਂ ਸਵੇਰੇ ਇਹਨੂੰ ਉਬਾਲ ਲੈਣਾ, ਠੀਕ ਹੈ ਜੀ। ਇਹਨੂੰ ਇੱਕ ਵਾਰੀ ਉਬਾਲਾ ਦਵਾ ਲੈਣਾ ਜੀ, ਠੀਕ ਹੈ ਜੀ। ਜਦੋਂ ਉਬਾਲਾ ਆ ਜਾਏਗਾ ਤੇ ਪਾਣੀ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ, ਕੋਸਾ ਹੋ ਜਾਏਗਾ, ਯਾਨੀ ਕਿ ਜਦੋਂ ਤੁਹਾਡੀ ਉਂਗਲ ਆ ਜਿਹੜੀ ਪਾਣੀ ਦੇ ਵਿੱਚ ਪੈ ਜੇ, ਠੀਕ ਹੈ ਜੀ, ਜਦੋਂ ਕੋਸਾ ਹੋ ਜਾਏਗਾ, ਫਿਰ ਤੁਸੀਂ ਉਹਦੇ ਵਿੱਚ ਤੁਸੀਂ ਇੱਕ ਨਿੰਬੂ ਦਾ ਰਸ, ਫਿਰ ਤੁਸੀਂ ਉਹਦੇ ਵਿੱਚ ਨਿੰਬੂ ਦਾ ਰਸ ਪਾ ਦੇਣਾ, 1 ਚਮਚ ਨਿੰਬੂ ਦਾ ਰਸ ਪਾ ਦੇਣਾ ਜੀ, ਠੀਕ ਹੈ ਜੀ। ਫਿਰ ਤੁਸੀਂ ਉਹਨੂੰ ਛਾਣ ਲੈਣਾ, ਛਾਣ ਕੇ ਫਿਰ ਤੁਸੀਂ ਇਹਨੂੰ ਪੀਣਾ ਵਾ, ਠੀਕ ਹੈ ਜੀ। ਇਹਨੂੰ ਤੁਸੀਂ ਸਿਪ ਸਿਪ ਹੌਲੀ ਹੌਲੀ ਕਰਕੇ ਪੀਣਾ, ਜਿੱਦਾਂ ਆਪਾਂ ਚਾਹ ਪੀਂਦੇ ਹਾਂ ਉਸੇ ਤਰ੍ਹਾਂ ਇਹਨੂੰ ਪੀਣਾ ਵਾ ਜੀ, ਠੀਕ ਹੈ ਜੀ। ਤਾਂ ਹੋ ਗਈ ਸਾਡੀ ਰੈਮਡੀ ਤਿਆਰ, ਠੀਕ ਹੈ ਜੀ। ਹੁਣ ਇਹਨੂੰ ਪੀਣਾ ਕਦੋਂ? ਸਵੇਰੇ ਖਾਲੀ ਪੇਟ, ਸਵੇਰੇ ਖਾਲੀ ਪੇਟ ਪੀਣਾ ਵਾ ਜੀ, ਠੀਕ ਹੈ ਜੀ। ਪਹਿਲਾਂ ਤਾਂ ਤੁਸੀਂ ਜਦੋਂ ਸਵੇਰੇ ਉੱਠੋਗੇ, ਸਵੇਰੇ ਉੱਠਣ ਸਾਰ ਤੁਸੀਂ ਪਹਿਲਾਂ 2 ਗਲਾਸ ਜਾਂ ਫਿਰ 1 ਗਲਾਸ ਵੱਡਾ ਤੁਸੀਂ ਪਾਣੀ ਦਾ ਕੋਸਾ ਤੁਸੀਂ ਗਰਮ ਪੀਣਾ ਹੀ ਪੀਣਾ ਵਾ। ਉਸ ਤੋਂ ਬਾਅਦ ਤੁਸੀਂ ਮਤਲਬ ਵੀ 10-15 ਮਿੰਟ ਜੋ ਵੀ ਤੁਸੀਂ ਆਪਣਾ ਕੰਮ ਕਰਨਾ ਵਾ ਨਾ, ਫਰੈਸ਼ ਵਗੈਰਾ ਹੋ ਕੇ, ਫਿਰ ਤੁਸੀਂ ਇਹ ਜਿਹੜੀ ਰੈਮਡੀ ਆ ਤੁਸੀਂ ਇਹਨੂੰ ਪੀਣਾ ਵਾ। ਤੁਸੀਂ ਲਗਾਤਾਰ ਤੁਸੀਂ ਇਹਨੂੰ 15 ਦਿਨ ਪੀਣਾ ਵਾ, 15 ਦਿਨ ਪੀਣਾ ਵਾ। 15 ਦਿਨ ਪੀਣ ਤੋਂ ਬਾਅਦ ਤੁਸੀਂ 5 ਦਿਨ, 5 ਦਿਨ ਦਾ ਗੈਪ ਪਾਉਂਗੇ ਵਿੱਚ, ਜਾਣੀ ਕਿ 5 ਦਿਨ ਨਹੀਂ ਲਓਗੇ। ਫੇਰ ਤੁਸੀਂ ਉਸ ਤੋਂ ਬਾਅਦ 15 ਦਿਨ ਫੇਰ ਲਓਗੇ, ਫੇਰ 5 ਦਿਨ ਦਾ ਜਿਹੜਾ ਉਹ ਗੈਪ ਪਾਉਂਗੇ। ਜੇ ਤੁਸੀਂ ਦੇਖੋ ਇਹਨੂੰ ਲਗਾਤਾਰ ਤੁਸੀਂ 15 ਦਿਨ ਪੀਂਦੇ ਹੋ, ਜੇ ਤੁਸੀਂ ਲਗਾਤਾਰ ਇਹਨੂੰ 15 ਦਿਨ ਪੀਓਗੇ ਤੇ ਜੇ ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰ ਲਓਗੇ, ਹਨਾ, ਜੇ ਤੁਸੀਂ ਰਿਜ਼ਲਟ ਇਹਦਾ ਜ਼ਿਆਦਾ ਲੈਣਾ ਚਾਹੁੰਦੇ ਹੋ, ਤੁਸੀਂ ਕੀ ਕਰਨਾ, ਇੱਕ ਤਾਂ ਦੇਖੋ ਤੁਸੀਂ ਡਾਈਟ ਆ ਜਿਹੜੀ ਉਹਨੂੰ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ। ਕੋਈ ਵੀ ਤੁਸੀਂ ਬਾਹਰਲੀ ਚੀਜ਼ ਆ ਜਿਹੜੀ ਉਹ ਨਹੀਂ ਖਾਓਗੇ, ਜਿਵੇਂ ਕਿ ਬ੍ਰੈਡ, ਪਕੌੜੇ, ਸਮੋਸੇ, ਓਇਲੀ ਚੀਜ਼ ਤੁਸੀਂ ਨਹੀਂ ਖਾਓਗੇ, ਕੋਈ ਵੀ ਤਲੀ ਚੀਜ਼ ਨਹੀਂ ਖਾਓਗੇ, ਕੋਈ ਵੀ ਬੇਕਰੀ ਤੋਂ ਬਣੀ ਹੋਈ ਚੀਜ਼ ਆ, ਬਿਸਕੁਟ, ਰਸ, ਨਮਕੀਨ, ਭੁਜੀਆ, ਟੋਫੀ ਟੂਫੀ ਕੁਛ ਵੀ ਤੁਸੀਂ ਇੱਦਾਂ ਦੀ ਨਹੀਂ ਖਾਓਗੇ, ਕੇਕ ਕੂਕ ਨਹੀਂ ਖਾਓਗੇ। ਉਸ ਤੋਂ ਬਾਅਦ ਤੁਸੀਂ ਕੋਈ ਵੀ ਮਿੱਠੀ ਚੀਜ਼ ਆ ਜਿਹੜੀ ਸ਼ੂਗਰ ਵਾਲੀ ਚੀਜ਼ ਆ ਤੁਸੀਂ ਨਹੀਂ ਖਾਓਗੇ, ਨਾ ਤੁਸੀਂ ਖੰਡ ਖਾਓਗੇ, ਨਾ ਸ਼ੱਕਰ ਖਾਓਗੇ, ਨਾ ਗੁੜ ਖਾਓਗੇ, ਕਿਸੇ ਵੀ ਤਰ੍ਹਾਂ ਦਾ ਇੱਦਾਂ ਮਿੱਠੀ ਚੀਜ਼ ਆ ਜਿਹੜੀ ਤੁਸੀਂ ਨਹੀਂ ਖਾਓਗੇ, ਨਾ ਤੁਸੀਂ ਡੱਬੇ ਵਾਲੀ ਚੀਜ਼ਾਂ ਖਾਓਗੇ, ਡੱਬੇ ਬੰਦ ਜਿਵੇਂ ਹੋ ਗਏ, ਰਸ ਹੋ ਗਏ, ਹੈ ਨਾ, ਜਾਂ ਡੱਬੇ ਵਾਲੇ ਜੂਸ ਹੋ ਗਏ, ਇੱਦਾਂ ਦੀ ਚੀਜ਼ ਤੁਸੀਂ ਬਿਲਕੁਲ ਨਹੀਂ ਖਾਓਗੇ ਜੀ, ਠੀਕ ਹੈ ਜੀ। ਤੇ ਤੁਸੀਂ ਡੇਲੀ ਤੁਸੀਂ ਵਰਕਆਊਟ ਆ ਜਿਹੜਾ ਤੁਸੀਂ ਉਹ ਕਰੋਗੇ ਹੀ ਕਰੋਗੇ, ਘੱਟੋ ਘੱਟ 50 ਮਿੰਟ, 40 ਤੋਂ 50 ਮਿੰਟ ਘੱਟੋ ਘੱਟ ਤੁਸੀਂ ਵਰਕਆਊਟ ਕਰੋਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦਿਨ ਦੇ ਵਿੱਚ ਤੁਸੀਂ 3 ਤੋਂ 4 ਲੀਟਰ ਤੁਸੀਂ ਜਿਹੜਾ ਉਹ ਪਾਣੀ ਪੀਓਗੇ, ਕਿਉਂਕਿ ਗਰਮੀਆਂ ਦਾ ਟਾਈਮ ਆ, ਇਹ ਚੀਜ਼ ਆ ਜਿਹੜੀ ਗਰਮ ਹੁੰਦੀ ਆ। ਤੁਸੀਂ 3 ਤੋਂ 4 ਲੀਟਰ ਪਾਣੀ ਪੀਣਾ, ਕੋਈ ਬਾਹਰਲੀ ਚੀਜ਼ ਨਹੀਂ ਖਾਣੀ ਹੈਗੀ। ਤੁਸੀਂ ਸਲਾਦ ਆ ਜਿਹੜਾ ਤੁਸੀਂ ਸਲਾਦ ਹਰ ਇੱਕ ਮੀਲ ਦੇ ਵਿੱਚ ਤੁਸੀਂ ਐਡ ਕਰਨਾ ਹੀ ਕਰਨਾ ਵਾ, ਫਿਰ ਜਾ ਕੇ ਇਹਨੇ ਤੁਹਾਨੂੰ ਰਿਜ਼ਲਟ ਦੇਣਾ ਵਾ। ਇਹਨੇ ਕੀ ਕਰਨਾ ਵਾ, ਜਦੋਂ ਤੁਸੀਂ ਇਹਨੂੰ ਸਵੇਰੇ ਖਾਲੀ ਪੇਟ ਪੀਓਗੇ, ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੁੰਦੀ ਆ, ਇਹਨੇ ਉਹਨੂੰ ਪਿਘਲਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨੀ ਹੈ। ਇਹਨੇ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਣਾ, ਜਿਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਕੈਲਰੀਜ਼ ਆ ਉਹ ਜ਼ਿਆਦਾ ਬਰਨ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਤੁਹਾਡਾ ਜਿਹੜਾ ਭਾਰ ਆ ਆਪਣੇ ਆਪ ਹੀ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ। ਸੋ ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਇਹਦਾ ਬੈਨੀਫਿਟ ਹੀ ਬੈਨੀਫਿਟ ਆ। ਇਹਨੂੰ ਕੋਈ ਵੀ ਏਜ ਗਰੁੱਪ ਦਾ ਜਿਹੜਾ ਉਹ ਲੈ ਸਕਦਾ ਵਾ, ਸਿਰਫ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਆ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਆ ਉਹ ਇਹਨੂੰ ਨਹੀਂ ਲੈਣਗੇ। ਬਾਕੀ ਇਹਨੂੰ ਹਰ ਇੱਕ ਕੋਈ ਮੇਰੀ ਭੈਣ, ਹਰ ਇੱਕ ਮੇਰਾ ਭਰਾ ਇਹਨੂੰ ਲੈ ਸਕਦਾ ਵਾ। ਤੁਹਾਨੂੰ ਇਹ ਫਾਇਦਾ ਦੇ ਕੇ ਜਾਊਗਾ, ਤੁਹਾਨੂੰ ਨੁਕਸਾਨ ਨਹੀਂ ਦੇ ਕੇ ਜਾਏਗਾ। ਇੱਕ ਵਾਰ ਤੁਸੀਂ ਇਹਨੂੰ 15 ਦਿਨ ਪੀ ਕੇ ਦੇਖ ਲਓ, ਤੁਹਾਨੂੰ ਰਿਜ਼ਲਟ ਇਹ ਮਿਲੇਗਾ ਹੀ ਮਿਲੇਗਾ। 15 ਦਿਨ ਤੋਂ ਬਾਅਦ ਫੇਰ ਤੁਸੀਂ ਗੈਪ ਪਾਉਣਾ ਵਾ, ਫੇਰ ਉਸ ਤੋਂ ਬਾਅਦ ਤੁਸੀਂ ਇਹਨੂੰ 15 ਦਿਨ ਕੰਟੀਨਿਊ ਰੱਖ ਸਕਦੇ ਹੋ, ਠੀਕ ਹੈ ਜੀ। ਜਿਹੜੀਆਂ ਮੈਂ ਤੁਹਾਨੂੰ ਤਿੰਨ ਚਾਰ ਗੱਲਾਂ ਦੱਸੀਆਂ ਨੇ, ਬਾਹਰਲੀ ਚੀਜ਼ ਤੁਸੀਂ ਨਹੀਂ ਖਾਣੀ ਹੈਗੀ, ਕੋਈ ਜੰਕ ਫੂਡ ਨਹੀਂ ਖਾਣਾ, ਕੋਈ ਸ਼ੂਗਰ ਵਾਲੀ ਚੀਜ਼ ਆ ਤੁਸੀਂ ਉਹ ਨਹੀਂ ਖਾਣੀ ਹੈਗੀ, ਫਿਰ ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਆ ਉਹ ਜ਼ਿਆਦਾ ਮਿਲੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।